ਕੀ ਤੁਹਾਨੂੰ ਪਤਾ ਹੈ ਤੁਸੀਂ ਸਟਾਕ ਮਾਰਕੀਟ ਤੋਂ ਇੱਕ ਫਿਕਸ ਮੰਥਲੀ ਇਨਕਮ ਕਮਾ ਸਕਦੇ ਹੋ? ਪਰ ਅਸੀਂ ਤਾਂ ਅਜੇ ਤੱਕ ਇਹੀ ਸੁਣਿਆ ਸੀ ਵੀ ਸਟਾਕ ਮਾਰਕੀਟ ਸਿਰਫ ਇਨਵੈਸਟਮੈਂਟ ਲਈ ਹੁੰਦੀ ਹੈ। ਹੁਣ ਇਸ ਤੋਂ ਵੀ ਫਿਕਸ ਮੰਥਲੀ ਇਨਕਮ ਆਏਗੀ, ਇਦਾਂ ਦੀ ਕਿਹੜੀ ਸਕੀਮ ਆ ਗਈ? ਪਹਿਲੇ ਇਸ ਸਕੀਮ ਨੂੰ ਕਹਿੰਦੇ ਆ systematic withdrawal plan ਜਾਂ ਫਿਰ SWP। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ SWP ਨਾਲ ਜੁੜੀ ਕੰਪਲੀਟ ਇਨਫੋਰਮੇਸ਼ਨ ਡਿਸਕਸ ਕਰਾਂਗੇ। ਅੱਜ ਤੱਕ ਅਸੀਂ ਆਪਣੀਆਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ SWP ਦਾ ਜ਼ਿਕਰ ਕੀਤਾ, ਪਰ ਕਦੇ ਵੀ ਇਹਨੂੰ ਡੀਪਲੀ ਐਕਸਪਲੇਨ ਨਹੀਂ ਕੀਤਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਹ systematic withdrawal plan ਕੰਮ ਕਿਵੇਂ ਕਰਦਾ ਹੈ, ਤੁਹਾਨੂੰ ਇਹਦੇ ਵਿੱਚ ਕਿੰਨਾ ਇਨਵੈਸਟ ਕਰਨਾ ਪਏਗਾ ਤੇ ਤੁਹਾਨੂੰ ਕਿੰਨੀ ਇਨਕਮ ਆ ਸਕਦੀ ਹੈ, ਇਹਦਾ ਟੈਕਸ ਸਟਰਕਚਰ ਕੀ ਰਹੇਗਾ ਤੇ at the end best SWP mutual funds we reveal ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਇਹੀ ਦੇਖ ਲੈਣਾ ਕਿ ਇਹ SWP ਹੁੰਦਾ ਕੀ ਹੈ ਤੇ ਇਹ ਕੰਮ ਕਿਵੇਂ ਕਰਦਾ ਹੈ। ਇਹ ਬਹੁਤ ਹੀ ਸਿੰਪਲ ਹੈ। Systematic withdrawal plan ਦੇ ਵਿੱਚ ਤੁਸੀਂ ਇੱਕ ਲਮਸਮ ਅਮਾਉਂਟ ਇਨਵੈਸਟ ਕਰਨਾ ਹੁੰਦਾ ਤੇ ਕੁਝ ਟਾਈਮ ਤੱਕ ਤੁਹਾਨੂੰ ਉਸ ਅਮਾਉਂਟ ਤੇ ਇੱਕ ਫਿਕਸ ਮੰਥਲੀ ਇਨਕਮ ਆਉਂਦੀ ਰਹਿੰਦੀ ਹੈ। ਇਹਨੂੰ ਡਿਟੇਲ ਦੇ ਵਿੱਚ ਸਮਝਣ ਲਈ ਮੰਨ ਲਓ ਕਿ ਤੁਸੀਂ ਇੱਕ ਮਿਊਚੁਅਲ ਫੰਡ ਦੇ ਵਿੱਚ ਇੱਕ 10 ਲੱਖ ਰੁਪਏ ਦਾ ਲਮਸਮ ਅਮਾਉਂਟ ਇਨਵੈਸਟ ਕੀਤਾ ਤੇ ਜਿਸ ਟਾਈਮ ਤੇ ਤੁਸੀਂ ਇਨਵੈਸਟ ਕੀਤਾ, ਉਸ ਟਾਈਮ ਤੇ ਇਹਦੀ ਇੱਕ ਯੂਨਿਟ ਦਾ NAV 20 ਰੁਪਏ ਸੀ। ਹੁਣ ਅੱਗੇ ਵਧਣ ਤੋਂ ਪਹਿਲਾਂ ਇਹ NAV ਵੀ ਸਮਝ ਲੈਂਦੇ ਹਾਂ ਵੀ ਹੁੰਦਾ ਕੀ ਹੈ।
NAV मतलब net asset value. Let me explain NAV to you through your foodies lingo. This cheese masala dosa is made up of batter, potato, and cheese. The total cost of the dosa is the total sum of its ingredients. If the price of the dosa is 100 rupees, I have divided the dosa into 4 units. The price of each unit is the total price of the dosa divided by the number of the units. In mutual funds, instead of cheese and potatoes, there are stocks and bonds which have a market price. When the mutual fund is broken into units, the price of each of its unit is its NAV. Simple.
ਹੁਣ ਜਿਵੇਂ ਮਾਰਕੀਟ ਦੇ ਹਿਸਾਬ ਨਾਲ ਕਿਸੇ ਸਟਾਕ ਦਾ ਪ੍ਰਾਈਸ ਉੱਪਰ ਨੀਚੇ ਹੁੰਦਾ ਰਹਿੰਦਾ, ਉਸੇ ਤਰੀਕੇ ਨਾਲ ਮਿਊਚੁਅਲ ਫੰਡ ਦਾ NAV ਵੀ ਮਾਰਕੀਟ ਕੰਡੀਸ਼ਨ ਦੇ ਹਿਸਾਬ ਨਾਲ ਉੱਪਰ ਨੀਚੇ ਹੁੰਦਾ ਰਹਿੰਦਾ ਹੈ। ਹੁਣ ਇੱਥੇ ਆ ਕੇ ਨਾ ਜਿਹੜੀ ਇਹ ਕੈਲਕੂਲੇਸ਼ਨ ਹੈ, ਥੋੜੀ ਜਿਹੀ ਕੰਪਲਿਕੇਟਡ ਹੋ ਜਾਏਗੀ, ਤਾਂ ਇਸ ਤੋਂ ਅੱਗੇ ਧਿਆਨ ਨਾਲ ਸੁਣਿਓ। ਹੁਣ ਜੋ ਤੁਸੀਂ ਇਨਵੈਸਟ ਕੀਤਾ ਸੀ, ਉਸ ਟਾਈਮ ਤੇ ਇੱਕ ਯੂਨਿਟ ਦਾ NAV ਸੀ 20 ਰੁਪਏ ਤੇ ਤੁਸੀਂ 10 ਲੱਖ ਦਾ ਲਮਸਮ ਅਮਾਉਂਟ ਇਨਵੈਸਟ ਕੀਤਾ ਸੀ, ਤਾਂ ਤੁਹਾਨੂੰ ਉਸ ਮਿਊਚੁਅਲ ਫੰਡ ਦੀਆਂ ਟੋਟਲ 50,000 ਯੂਨਿਟਸ ਮਿਲ ਜਾਣਗੀਆਂ। ਹੁਣ ਮੰਨ ਕੇ ਚੱਲਦੇ ਹਾਂ ਵੀ ਇਹ 10 ਲੱਖ ਰੁਪਏ ਇਨਵੈਸਟ ਕਰਨ ਤੋਂ ਬਾਅਦ ਤੁਸੀਂ ਇਸ ਫੰਡ ਤੋਂ ਇੱਕ ਫਿਕਸ ਮੰਥਲੀ ਇਨਕਮ ਵਿਡਰੋ ਕਰਨਾ ਸ਼ੁਰੂ ਕਰ ਦਿੰਦੇ ਹੋ। ਆਪਾਂ ਮੰਨ ਕੇ ਚੱਲਦੇ ਹਾਂ ਵੀ ਤੁਸੀਂ 6000 ਰੁਪਏ ਮੰਥਲੀ ਵਿਡਰੋ ਕਰਦੇ ਹੋ। ਹੁਣ ਜਦੋਂ ਇੱਕ ਸਾਲ ਬਾਅਦ ਤੁਸੀਂ 6000 ਰੁਪਏ ਮੰਥਲੀ ਵਿਡਰੋ ਕਰਨਾ ਸ਼ੁਰੂ ਕਰੋਗੇ, ਉਸ ਟਾਈਮ ਤੇ ਇੱਕ ਯੂਨਿਟ ਦਾ NAV ਹੋ ਗਿਆ 22 ਰੁਪਏ। ਹੁਣ ਤੁਹਾਨੂੰ 6000 ਦੀ ਮੰਥਲੀ ਇਨਕਮ ਦੇਣ ਦੇ ਲਈ ਮਿਊਚੁਅਲ ਫੰਡ ਕੰਪਨੀ ਤੁਹਾਡੇ ਕੁਝ ਯੂਨਿਟਸ ਵੇਚ ਦੇਣਗੇ। ਟੂ ਬੀ ਪ੍ਰੀਸਾਈਜ਼, ਉਹ ਤੁਹਾਡੇ 272.728 ਯੂਨਿਟਸ ਵੇਚਣਗੇ। I hope ਕਿ ਇਹ ਨੰਬਰ ਕਿਵੇਂ ਆਇਆ, ਤੁਹਾਨੂੰ ਸਮਝ ਆ ਗਿਆ ਹੋਗਾ। ਬਹੁਤ ਹੀ ਸਿੰਪਲ ਹੈ, 6000 ਡਿਵਾਈਡ ਬਾਈ 22, ਤੁਹਾਡੇ ਜਿਹੜੇ ਬੈਲੈਂਸ ਯੂਨਿਟ ਹੋਣਗੇ ਉਹ ਰਹਿਣਗੇ 49,727.272। ਹੁਣ ਮੰਨ ਲੈਂਦੇ ਹਾਂ ਵੀ ਦੂਜੇ ਮਹੀਨੇ ਜਿਹੜਾ NAV ਹੈ, ਉਹ ਵੱਧ ਕੇ ਹੋ ਗਿਆ 22.50, ਤਾਂ 6000 ਦੀ ਮੰਥਲੀ ਇਨਕਮ ਦੇਣ ਦੇ ਲਈ ਮਿਊਚੁਅਲ ਫੰਡ ਕੰਪਨੀ ਫਿਰ ਤੋਂ ਤੁਹਾਡੇ ਕੁਝ ਯੂਨਿਟ ਵੇਚੇਗੀ ਤੇ ਇਸ ਵਾਰੀ ਉਹ ਵੇਚੇਗੀ 266.667 ਯੂਨਿਟਸ। ਸੇਮ ਪਹਿਲਾਂ ਵਾਲੇ ਤਰੀਕੇ ਨਾਲ ਇਹ ਨੰਬਰ ਵੀ 6000 ਡਿਵਾਈਡ ਬਾਈ 22.50 ਦੇ ਨਾਲ ਆ ਜਾਏਗਾ। ਹੁਣ ਦੂਜੇ ਮਹੀਨੇ ਦੇ ਐਂਡ ਤੇ ਤੁਹਾਡੇ ਕੋਲੇ ਜਿਹੜੇ ਬੈਲੈਂਸ ਯੂਨਿਟ ਬਚਣਗੇ, ਹੋਣਗੇ 49,460.605 ਯੂਨਿਟਸ। ਹੁਣ ਤੀਜੇ ਮਹੀਨੇ ਮੰਨ ਲੈਂਦੇ ਕਿ ਉਸ ਮਿਊਚੁਅਲ ਫੰਡ ਦਾ NAV ਵੱਧ ਕੇ ਹੋ ਗਿਆ 23 ਤੇ ਉਸੇ ਤਰੀਕੇ ਨਾਲ 6000 ਦੀ ਮੰਥਲੀ ਇਨਕਮ ਦੇਣ ਦੇ ਲਈ ਮਿਊਚੁਅਲ ਫੰਡ ਕੰਪਨੀ ਤੁਹਾਡੇ ਯੂਨਿਟ ਵੇਚੇਗੀ। ਇਸ ਵਾਰ ਯੂਨਿਟਸ ਹੋਣਗੇ 260.8696 ਯੂਨਿਟਸ। ਹੁਣ ਤੁਹਾਨੂੰ ਇੱਥੇ ਇੱਕ ਇੰਟਰਸਟਿੰਗ ਚੀਜ਼ ਦੱਸਦਾ ਕਿ ਤੀਜੇ ਮਹੀਨੇ ਦੇ ਐਂਡ ਤੇ ਤੁਹਾਡੇ ਕੋਲ ਜਿਹੜੇ ਬੈਲੈਂਸ ਯੂਨਿਟ ਬਚੇ, ਉਹ ਹੋਣਗੇ 49,199.7354 ਤੇ ਤੁਹਾਡੇ ਕੋਲ ਜਿਹੜੇ ਮਿਊਚੁਅਲ ਫੰਡ ਆ, ਉਹਦੀ ਇੱਕ ਯੂਨਿਟ ਦਾ NAV ਹੈ 23 ਰੁਪਏ। ਤੇ ਹੁਣ ਜੇਕਰ ਇਹਨਾਂ ਦੋਨਾਂ ਨੂੰ ਮਲਟੀਪਲਾਈ ਕਰੀਏ ਤਾਂ ਟੋਟਲ ਵੈਲਿਊ ਆਉਂਦੀ ਹੈ 11,31,593.91।
ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1 ਸਾਲ ਪਹਿਲਾਂ 10 ਲੱਖ ਰੁਪਏ ਇਨਵੈਸਟ ਕੀਤੇ ਸੀ। ਪਿਛਲੇ 3 ਮਹੀਨਿਆਂ ਤੋਂ ਲਗਾਤਾਰ 6-6 ਹਜ਼ਾਰ ਰੁਪਏ ਕਢਵਾ ਵੀ ਲਏ। ਮਤਲਬ ਫਿਰ ਵੀ ਸਾਡਾ ਜਿਹੜਾ ਪੋਰਟਫੋਲੀਓ 10 ਲੱਖ ਤੋਂ ਵੱਧ ਕੇ 11 ਲੱਖ 31 ਹਜ਼ਾਰ ਦਾ ਹੋ ਗਿਆ। ਇਹ ਜਾਦੂ ਹੈ systematic withdrawal plan ਦਾ। ਹੁਣ ਜੇਕਰ ਤੁਸੀਂ ਸਹੀ ਤਰੀਕੇ ਨਾਲ ਪਲਾਨ ਕਰਦੇ ਹੋ ਤਾਂ ਤੁਸੀਂ ਅਗਲੇ 20, 30, ਹੋ ਸਕਦਾ 40 ਸਾਲਾਂ ਤੱਕ ਫਿਕਸ ਮੰਥਲੀ ਇਨਕਮ ਜਨਰੇਟ ਕਰ ਸਕਦੇ ਹੋ, ਫਿਰ ਵੀ ਤੁਹਾਡਾ ਪੈਸਾ ਖਤਮ ਨਹੀਂ ਹੋਏਗਾ। ਹੁਣ ਇਹ ਸਾਰਾ ਕੁਝ ਕਰਨਾ ਕਿਵੇਂ ਹੈ, ਇਹ ਤੁਹਾਨੂੰ ਅੱਗੇ ਦੱਸਾਂਗੇ। ਚਲੋ, ਹੁਣ ਇਹ ਤਾਂ ਸਮਝ ਆ ਗਿਆ ਕਿ systematic withdrawal plan practically ਕਿਵੇਂ ਕੰਮ ਕਰਦਾ ਹੈ, ਪਰ ਇਹ ਕਿਵੇਂ ਹੋ ਸਕਦਾ ਵੀ ਤੁਸੀਂ ਫਿਕਸ ਮੰਥਲੀ ਇਨਕਮ ਜਨਰੇਟ ਕਰ ਰਹੇ ਹੋ ਤੇ ਤੁਹਾਡਾ ਪੈਸਾ ਖਤਮ ਨਹੀਂ ਹੋ ਰਿਹਾ? ਇਹ ਕਿੱਦਾਂ ਦਾ ਜਾਦੂ ਹੋਇਆ? ਵੈਲ, ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਕੋਈ ਜਾਦੂ ਨਹੀਂ ਹੈ, ਇਹ ਸਿੰਪਲੀ ਮੈਥ ਹੈ। ਇਹਨੂੰ ਥੋੜ੍ਹਾ ਜਿਹਾ ਐਕਸਪਲੇਨ ਕਰ ਦਿੰਦਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਤੁਹਾਡਾ ਮਿਊਚੁਅਲ ਫੰਡ ਤੁਹਾਨੂੰ 10% ਤੱਕ ਦੇ ਈਅਰਲੀ ਰਿਟਰਨ ਦੇ ਰਿਹਾ ਹੈ, ਤਾਂ ਤੁਸੀਂ ਉਹਦੇ ਚੋਂ ਸਿਰਫ 7-8% ਹੀ ਵਿਡਰਾਅ ਕਰ ਰਹੇ ਹੋ। ਤੁਹਾਡੀ ਜਿਹੜੀ ਇਨਕਮ ਹੈ, ਉਹ ਤਾਂ ਇੰਟਰਸਟ ਦੇ ਵਿੱਚ ਹੀ ਕਵਰ ਹੋ ਰਹੀ ਹੈ। ਤੁਹਾਡਾ ਜਿਹੜਾ ਪ੍ਰਿੰਸੀਪਲ ਹੈ, ਉਹਨੂੰ ਤਾਂ ਹੱਥ ਲਾਉਣ ਦੀ ਲੋੜ ਹੀ ਨਹੀਂ ਪਈ। ਈਵਨ ਕਿ 7-8% ਵਿਡਰਾਅ ਕਰਨ ਤੋਂ ਬਾਅਦ ਵੀ ਤੁਹਾਡਾ ਜਿਹੜਾ ਪ੍ਰਿੰਸੀਪਲ ਹੈ, ਉਹ 2-3% ਦੇ ਨਾਲ ਗਰੋ ਹੀ ਹੋ ਰਿਹਾ ਹੈ। ਹੁਣ ਜਿਵੇਂ ਅਸੀਂ ਆਪਣੇ ਪਹਿਲੇ ਐਗਜ਼ਾਮਪਲ ਦੇ ਵਿੱਚ ਦੇਖਿਆ ਸੀ ਕਿ ਅਸੀਂ 10 ਲੱਖ ਰੁਪਏ ਇਨਵੈਸਟ ਕੀਤੇ ਹੈ ਤੇ ਅਸੀਂ ਮਹੀਨੇ ਦੇ ਸਿਰਫ 6000 ਰੁਪਏ ਵਿਡਰਾਅ ਕਰ ਰਹੇ ਹਾਂ, ਯਾਨੀ ਕਿ ਸਾਲ ਦਾ 72,000। ਦੂਜੇ ਸ਼ਬਦਾਂ 'ਚ ਕਹਾਂ ਤਾਂ 10 ਲੱਖ ਦਾ ਸਿਰਫ 7.2%। ਹੁਣ ਪਿਛਲੇ ਐਗਜ਼ਾਮਪਲ ਦੇ ਵਿੱਚ ਅਸੀਂ ਮੰਨ ਕੇ ਚੱਲੇ ਹਾਂ ਕਿ ਅਸੀਂ ਸਾਲ ਦਾ 7.2% ਵਿਡਰਾਅ ਕਰ ਰਹੇ ਹਾਂ। ਅਸੀਂ ਉਸ ਤੋਂ ਪਹਿਲਾਂ ਮੰਨ ਕੇ ਚੱਲੇ ਸੀ ਕਿ ਜਿਹੜਾ ਸਾਡਾ ਮਿਊਚੁਅਲ ਫੰਡ ਹੈ, ਉਹ ਸਾਨੂੰ 10 ਤੋਂ 12% ਦਾ ਰਿਟਰਨ ਦੇ ਰਿਹਾ ਹੈ, ਤਾਂ 6000 ਵਿਡਰਾਅ ਕਰਨ ਦੇ ਬਾਵਜੂਦ ਵੀ ਸਾਡਾ ਪੈਸਾ ਗਰੋ ਹੀ ਹੋ ਰਿਹਾ ਹੈ। ਪਰ ਅਸੀਂ ਇੱਥੇ ਟੈਕਸੇਸ਼ਨ ਤੇ ਤਾਂ ਧਿਆਨ ਹੀ ਨਹੀਂ ਦਿੱਤਾ। ਹੁਣ ਜੇਕਰ ਤੁਸੀਂ ਇਕੁਇਟੀ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਕਰ ਰਹੇ ਹੋ ਤੇ ਇਨਵੈਸਟ ਕਰਨ ਦੇ 1 ਸਾਲ ਬਾਅਦ ਤੁਸੀਂ ਵਿਡਰਾਅ ਕਰਨਾ ਸ਼ੁਰੂ ਕਰਦੇ ਹੋ, ਤਾਂ ਇੱਥੇ ਤੁਹਾਨੂੰ ਲੌਂਗ ਟਰਮ ਕੈਪੀਟਲ ਗੇਨਸ ਦੇ ਹਿਸਾਬ ਨਾਲ ਟੈਕਸ ਲੱਗੇਗਾ, ਯਾਨੀ ਕਿ ਪਹਿਲੇ 1 ਲੱਖ ਤੱਕ ਕੋਈ ਟੈਕਸ ਨਹੀਂ ਲੱਗੇਗਾ ਤੇ ਉਸ ਤੋਂ ਬਾਅਦ 10% ਟੈਕਸ ਲੱਗੇਗਾ। ਹੁਣ ਸਾਡੇ ਕੇਸ ਦੇ ਵਿੱਚ ਅਸੀਂ ਸਿਰਫ 6000 ਰੁਪਏ ਮੰਥਲੀ ਵਿਡਰਾਅ ਕੀਤਾ ਹੈ, ਯਾਨੀ ਕਿ ਸਾਲ ਦਾ ਸਿਰਫ 72,000 ਰੁਪਏ, ਤਾਂ ਸਾਨੂੰ ਇੱਥੇ ਕੋਈ ਟੈਕਸ ਨਹੀਂ ਲੱਗੇਗਾ। ਚਲੋ, ਹੁਣ ਦੇਖ ਲੈਂਦੇ ਹਾਂ 2024 ਦੇ best mutual fund systematic withdrawal plan, ਯਾਨੀ ਕਿ SWP ਦੇ ਲਈ। ਦੇਖੋ, ਵੈਸੇ ਤਾਂ best mutual fund ਤੁਹਾਡੀ ਰਿਸਕ ਐਪੀਟਾਈਟ ਦੇ ਹਿਸਾਬ ਨਾਲ ਹੀ ਆਉਣਗੇ, ਬਟ ਫਿਰ ਵੀ ਕੁਝ ਫੰਡਸ ਦੇ ਨਾਮ ਸੁਜੈਸਟ ਕਰ ਦਿੰਦੇ ਆ ਇੱਕ ਐਵਰੇਜ ਰਿਸਕ ਟੇਕਰ ਦੇ ਲਈ, ਜੋ ਕਿ ਡੀਸੈਂਟ ਹੋ ਸਕਦੇ ਆ। ਤਾਂ ਇਹਦੇ ਵਿੱਚ ਅਸੀਂ ਪਹਿਲੇ ਨੰਬਰ ਤੇ ਚੂਜ਼ ਕਰਾਂਗੇ Quant Absolute Fund Growth Plan। ਇਹ ਫੰਡ ਅਪਰੋਕਸੀਮੇਟਲੀ 70-75% ਇਕੁਇਟੀ ਦੇ ਵਿੱਚ ਇਨਵੈਸਟ ਕਰਦਾ, 10-15% ਡੈਟ ਦੇ ਵਿੱਚ ਤੇ ਬਾਕੀ ਕੈਸ਼ ਹੋਲਡ ਕਰਦਾ। ਇਹ ਫੰਡ 2013 ਦੇ ਵਿੱਚ ਸ਼ੁਰੂ ਹੋਇਆ ਸੀ ਤੇ ਔਨ ਐਨ ਐਵਰੇਜ ਇਹਨੇ ਸਾਲ ਦੇ 17% ਤੱਕ ਰਿਟਰਨ ਡਿਲੀਵਰ ਕੀਤੇ ਆ। ਇਸ ਫੰਡ ਦਾ ਐਕਸਪੈਂਸ ਰੇਸ਼ੋ 0.75% ਹੈ ਤੇ ਐਗਜ਼ਿਟ ਲੋਡ 1% ਦਾ ਹੈ। ਦੂਜੇ ਨੰਬਰ ਤੇ ਆਉਂਦਾ HDFC Balanced Advantage Fund। ਇਹ ਫੰਡ ਕੁਆਂਟ ਐਬਸੋਲੂਟ ਗਰੋਥ ਨਾਲੋਂ ਥੋੜਾ ਜਿਹਾ ਰਿਸਕੀ ਹੈ। ਇਹ ਫੰਡ 60% ਇਕੁਇਟੀ ਦੇ ਵਿੱਚ ਤੇ 30% ਡੈਟ ਦੇ ਵਿੱਚ ਇਨਵੈਸਟ ਕਰਦਾ ਹੈ। ਇਹ ਫੰਡ 1999 ਦੇ ਵਿੱਚ ਸ਼ੁਰੂ ਹੋਇਆ ਸੀ ਤੇ ਔਨ ਐਨ ਐਵਰੇਜ ਇਹਨੇ ਸਾਲ ਦੇ 15% ਤੱਕ ਰਿਟਰਨ ਜਨਰੇਟ ਕੀਤੇ ਹੈ। ਇਸ ਫੰਡ ਦਾ ਐਕਸਪੈਂਸ ਰੇਸ਼ੋ 0.80 ਹੈ ਤੇ ਐਗਜ਼ਿਟ ਲੋਡ 1% ਦਾ ਹੈ। ਤੀਸਰਾ ਫੰਡ ਹੈ ਕੈਨਰਾ ਰੋਬੈਕੋ ਇਕੁਇਟੀ ਹਾਈਬ੍ਰਿਡ। ਇਹ ਫੰਡ ਵੀ ਥੋੜਾ ਜਿਹਾ ਕੁਆਂਟ ਫੰਡ ਦੀ ਤਰ੍ਹਾਂ ਹੀ ਹੈ, ਜੋ ਕਿ 75% ਇਕੁਇਟੀ ਦੇ ਵਿੱਚ ਇਨਵੈਸਟ ਕਰਦਾ ਹੈ ਤੇ 20% ਡੈਟ ਦੇ ਵਿੱਚ ਇਨਵੈਸਟ ਕਰਦਾ ਹੈ ਤੇ ਬਾਕੀ ਜਿਹੜਾ ਬੈਲੈਂਸ ਹੈ, ਉਹ ਕੈਸ਼ ਹੋਲਡ ਕਰਦਾ ਹੈ। ਇਹ ਫੰਡ ਵੀ 2013 ਦੇ ਵਿੱਚ ਸ਼ੁਰੂ ਹੋਇਆ ਸੀ ਤੇ ਔਨ ਐਨ ਐਵਰੇਜ ਸਾਲ ਦਾ 16% ਰਿਟਰਨ ਜਨਰੇਟ ਕੀਤਾ ਹੈ। ਇਸ ਫੰਡ ਦਾ ਐਕਸਪੈਂਸ ਰੇਸ਼ੋ 0.59% ਹੈ ਤੇ ਐਗਜ਼ਿਟ ਲੋਡ 1% ਦਾ। ਸੋ ਇਹ ਸੀ ਕੁਝ ਵਧੀਆ mutual fund systematic withdrawal plan ਦੇ ਲਈ 2024 ਦੇ ਵਿੱਚ। ਬਾਕੀ ਐਦਾਂ ਦੀਆਂ ਇਨਸਾਈਟਫੁਲ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।